ਗੱਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਨੇ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵਧੀਆ ਕੁਆਲਿਟੀ ਵਾਲੀਆਂ ਝੋਟੀਆਂ ਆਈਆਂ ਆ ਤੇ ਤੋਕੜ ਗੱਭਣ ਝੋਟੀ ਵਿਖਾਉਂਦੇ ਆ, ਬਹੁਤ ਸੋਹਣੀ ਤੇ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਵੀਰ ਜੀ ਕਾਇਮ ਹੋਰ ਮਾਣਾ ਜੀ?
ਸਭ ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਹੋਰ ਸਿਹਤਾਂ ਠੀਕ ਠਾਕ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਹਾਂਜੀ। ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚਾਰ ਪੰਜ ਹੈਗੇ ਵਧੀਆ ਟੌਪ ਦੇ ਤੇ ਬਿਲਕੁਲ ਭਾਅ ਸਿਰ ਤੇ ਜਾਇਜ਼ ਰੇਟ।
ਹਾਂਜੀ ਹਾਂਜੀ। ਠੀਕ ਹੈ, ਵਧੀਆ ਵਧੀਆ ਰੇਟ ਆ।
ਤੋਕੜ ਗੱਭਣ ਮਹੀਂ ਵੀ ਆ, ਸੱਜਣਾ ਝੋਟੀਆਂ ਵੀ ਚੰਗੀਆਂ ਨਜ਼ਾਰੇ ਵਾਲੀਆਂ, ਵਧੀਆ ਟੌਪ ਦੀਆਂ।
ਹਾਂਜੀ। ਠੀਕ ਹੈ, ਵਧੀਆ ਝੋਟੀਆਂ ਕੁਆਲਟੀਆਂ, ਸਿੰਗੀ ਸੁੰਗੀ ਪੂਰੀ ਝੋਟੀ ਲੱਗੀ ਆ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਤੇ ਜਿੰਨੇ ਵੀਰ ਭਰਾ ਪਿਆਰ ਕਰਦੇ ਆ, ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਸਹੀ ਗੱਲ। ਹਾਂਜੀ ਹਾਂਜੀ। ਧੰਨਵਾਦ ਕਰਦੇ ਬਾਈ।
ਬਾਕੀ ਵੀਰ ਜੀ ਇਹ ਗੱਲ ਹੈਗੀ ਵਿਸ਼ਵਾਸ ਦੀ, ਜਿਹੜੇ ਭੈਣ ਭਰਾਵਾਂ ਦੇ ਘਰ ਆਪਣੀਆਂ ਵੀਹ ਵੀਹ ਪੰਜੀ ਪੰਜੀ ਮਈਆਂ ਗਈਆਂ ਇੱਕ ਇੱਕ ਘਰ ਦੇ ਵਿੱਚ, ਤੀਹ ਤੀਹ ਜਿੱਥੇ ਬੱਝੀਆਂ ਮਈਆਂ, ਇੱਕ ਤਾਂ ਹੁੰਦਾ ਨਾ ਵੀ ਹਵਾ 'ਚ ਤੀਰ ਮਾਰ ਦੇਣੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਜੀ। ਹਾਂਜੀ ਹਾਂਜੀ।
ਅੱਜ ਪੰਜ ਸਾਲ ਹੋ ਚੱਲੇ ਵੀਰ ਜੀ ਇਹ ਕੰਮ ਕਰਨ ਦੇ ਵੀਡੀਓ ਪਾਉਂਦੇ, ਤੇ ਜੇ ਦੱਸ ਦਾਂਗੇ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਮਹੀਂ ਨੇ ਕਿੰਨਾ ਕਿੰਨਾ ਦੁੱਧ ਕੱਢਿਆ।
ਬਿਲਕੁਲ ਸਹੀ ਗੱਲ ਬਾਈ ਜੀ। ਬਿਲਕੁਲ ਸਹੀ ਗੱਲ ਆ।
ਤੇ ਅਸਲ ਮਈਆਂ ਵੀਰ ਜੀ ਦੁੱਧ ਦਿੰਦੀ ਸਾਰਿਆਂ ਨਾਲੋਂ ਜਾਇਜ਼ ਇਲਾਕਾ ਵੀਰ ਆਹ ਏਰੀਆ ਹੈ ਜਿੱਥੇ ਮਹੀਂ ਜਾਇਜ਼ ਮਿਲਦੀ ਆ ਤੇ ਪਹਾੜਾ ਮਹੀਂ ਦੇ ਦੀ ਆ, ਵਧੀਆ ਤੋਂ ਵਧੀਆ ਮਹੀਂ।
ਸਹੀ ਸਹੀ ਗੱਲ, ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਤੇ ਤੋਕੜ ਗੱਭਣ ਮਹੀਂ ਵੀਰ ਜਿਹੜਾ ਭਰਾਵਾਂ ਵੀਰਾਂ ਕੋ ਗਈ ਆ, ਮਜ਼ਾ ਤੇ ਉਹ ਆਉਂਦਾ ਵੀ ਆਪ ਆ ਕੇ ਵੀਰ ਕਹਿੰਦੇ ਵੀ ਅਸੀਂ ਡਬਲ ਪੈਸੇ ਵਟੇ ਆ।
ਬਿਲਕੁਲ ਸਹੀ ਗੱਲ ਬਾਈ ਜੀ। ਹਾਂ। ਵੀ ਉਹ ਵੀਰ ਆਇਆ ਸੀ ਉਸ ਦਿਨ, ਕਹਿੰਦਾ ਵੀ ਇਹ ਇੱਕ ਇਕਤਾਲੀ ਖੜੀ ਤੇ ਇੱਕ ਪੰਤਾਲੀ ਦੀ, ਇੱਕ ਲੱਖ ਤੇਰਾਂ ਦੀ ਤੇ ਇੱਕ ਸੋਲਾਂ ਦੀ ਵੇਚੀ ਆ।
ਸਾਡੀ ਮਹੀਂ ਵੀਰ ਗਾੜੇ ਬੰਨੇ ਤਾਂ ਨੂੰ ਤਿੰਨਾਂ ਤਿੰਨਾਂ ਅੱਡਿਆਂ ਤੇ ਜਾ ਕੇ ਮਹੀਂ ਵਿਕਦੀ ਆ, ਚਵਾਂ ਚਵਾਂ ਅੱਡਿਆਂ ਤੇ।
ਬਿਲਕੁਲ ਸਹੀ ਗੱਲ ਹੈ। ਹਾਂ।
ਤੇ ਬਿਲਕੁਲ ਜਾਇਜ਼ ਦੀ ਗੱਲ ਤੇ ਆ ਵੀ ਵੀਰ ਜਿਹੜਾ ਸੇਵਾ ਕਰੂ ਦੁੱਧ ਚੋਣਾ ਉਹਨੇ।
ਦੋ ਦੋਨੇ ਜੋਣਾ।
ਇੱਕੋ ਗੱਲ ਅਸੀਂ ਕਹਿੰਦੇ ਆ, ਜਿਹਨੇ ਚਾਰ ਵਜੇ ਪੰਜ ਵਜੇ ਘੜੀ ਵੇਖਣੀ ਗੁੱਟ ਤੇ ਵੀ ਫੇਰ ਪੱਠੇ ਪਾਵਾਂ, ਉਹ ਕੋਲ ਨੀ ਦੁੱਧ ਚੋਇਆ ਜਾਣਾ, ਉਹ ਕੋਲ ਨੀ ਚੋਇਆ ਜਾਣਾ।
ਬਿਲਕੁਲ। ਉਹ ਕੋਲ ਨਹੀਂ ਚੋਇਆ ਜਾਣਾ, ਬਿਲਕੁਲ ਸਹੀ ਗੱਲ।
ਜਿਹਨੇ ਸੇਵਾ ਕਰਨੀ, ਜਿਹਨੇ ਦੁੱਧ ਉਹਨੇ ਚੋਣਾ ਜੇ।
ਦੋ ਦੋਨੇ ਜੋਣਾ ਵੀ ਸੇਵਾ ਦਾ ਆ ਤੇ ਵੱਧ ਤੋਂ ਵੱਧ ਸੇਵਾ ਮੇਰੇ ਭਰਾ ਕਰਿਆ ਕਰੋ, ਹਨਾ।
ਜਿਹੜੀ ਗੱਲ ਮਾਲ ਡੰਗਰ ਦੀ ਸੇਵਾ ਕਰੋ। ਤੇ ਆਪਣੇ ਵੱਲੋਂ ਵੀਰ ਕੋਈ ਵੀ ਵੀਰ ਭਰਾ ਵਪਾਰੀ ਆ ਨਾ, ਜਦੋਂ ਕਹਿੰਦੇ ਬਹੁਤ ਚੋਂ ਪੈਸੇ ਕੱਢਣੇ, ਇਹ ਘਰ ਵਾਲੇ ਨੇ ਪੈਸੇ ਲਾਉਣੇ ਆ, ਵਪਾਰੀ ਥੋੜਾ ਕਹਿੰਦਾ ਮੈਨੂੰ ਡੰਗਰ ਮਾੜਾ ਪੈ ਜੇ।
ਹਾਂ। ਵਪਾਰੀ ਥੋੜਾ ਕਹਿੰਦਾ ਚਵਰਾ।
ਹਾਂ, ਕੋਈ ਬੰਦਾ ਨੀ ਕਹਿੰਦਾ ਮੈਨੂੰ ਡੰਗਰ ਮਾੜਾ ਪੈ ਜੇ।
ਵਪਾਰੀ ਪਾਰੀ ਸੁੱਖ ਸੁੱਖ ਨਹੀਂ ਚਾਹੀਦੀ ਆ ਤੇ ਕਿਸਮਤ ਆਪੋ ਆਪਣੀ।
ਗੱਲ ਬੰਨੇ ਕਿਸਮਤ ਆ ਵੀਰ, ਜਿਹੜੀ ਗੱਲ ਆ ਇਹ ਕਰਮਾਂ ਵਾਲੀਆਂ ਮਾੜੀ ਮਹੀਂ ਵੀ ਚੰਗੀ ਹੋ ਜਾਂਦੀ ਜੇ ਸੇਵਾ ਕਰੀਏ ਤੇ ਚੁੱਕਣਾ ਤੇ ਪੱਥਰ ਪਾੜ ਦਿੰਦੀ।
ਸਹੀ ਗੱਲ ਜੀ। ਚੁੱਕਣਾ ਪੱਥਰ ਪਾੜ ਦਿੰਦੀ, ਸਹੀ ਗੱਲ ਹੈ, ਸਹੀ ਗੱਲ ਹੈ।
ਪਾੜ ਦਿੰਦੀ ਆ ਤੇ ਵੀਰ ਜੀ। ਤੇ ਮਈਆਂ ਵੀਰ ਜੀ ਵਿਖਾਉਣੇ ਚੰਗੀਆਂ ਜ਼ਬਰ।
ਭਰਾ ਭਰਾ ਨੂੰ ਲੜਾ ਦਿੰਦੀ ਚੁੱਕਣਾ ਦੇ। ਸਹੀ ਗੱਲ ਆ ਬਾਈ ਜੀ।
ਬਿਲਕੁਲ ਬਿਲਕੁਲ ਵੀਰ ਜੀ, ਘਰਾਂ 'ਚ ਕੰਧਾਂ ਵੱਜਦੀਆਂ ਵੀਰ ਜੀ, ਚੁੱਕਣਾ ਪੱਥਰ ਪਾੜ ਦਿੰਦੀ ਆ।
ਕੰਧਾਂ ਪਾੜ ਦਿੰਦੀ ਹੈ, ਸਹੀ ਗੱਲ ਹੈ।
ਕਿਸੇ ਨੇ ਪਰਖ ਕਰਨੀ ਆਪਣੀ ਤੁਹਾਡੀ ਵੀਰ ਸਿੱਧੀ ਮੇਨ ਗੱਲ ਵੀਰ ਕਹਿੰਦੇ ਆ, ਕੋਈ ਕੋਈ ਵੀਰ ਪੱਟਾਂ 'ਚ ਦਮ ਰੱਖਦਾ ਜਿਹੜਾ ਦੋ ਹਜ਼ਾਰ ਸਾਈ ਪਾ ਕੇ ਮੈਂ ਨੂੰ ਘੱਲਦਾ ਵਾ।
ਆਪਣੀ ਪਰਖ ਕਰੋ, ਕਿਸੇ ਮਗਰ ਨਾ ਲੱਗੋ। ਹਾਂਜੀ। ਸਹੀ ਗੱਲ ਹੈ, ਲੱਖ ਲੱਖ ਹੁੰਦੇ ਅਕਾਊਂਟਾਂ ਦੇ ਵਿੱਚ ਪਹਿਲਾਂ।
ਪਹਿਲੋਂ ਪੈਸੇ ਖਾਤਿਆਂ 'ਚ ਪਵਾ ਕੇ ਫਿਰ ਨਹੀਂ ਮਹੀਂ ਘੱਲਦੇ। ਤੇ ਅੱਜ ਪੰਜ ਸਾਲ ਹੋਏ ਲੈ ਵੀਡੀਓ ਪਾਉਂਦਿਆਂ ਨੂੰ, ਏਦਾਂ ਮਹੀਂ ਘੱਲੀ ਦੀ ਆ।
ਠੀਕ ਹੈ।
ਵੇਖ ਵੀਰ, ਆ ਤੀਜੇ ਦਿਨ ਦੀ ਮਹੀਂ ਸੂਈ ਆ ਜੇ, ਜਿਹੜੀ ਮਹੀਂ ਆਪ ਦੱਸਦੀ ਵੀ ਹੈਗੀ ਅਸਲ ਚੀਜ਼ ਆ।
ਠੀਕ ਹੈ। ਸਹੀ ਗੱਲ ਬਾਈ।
ਵੇਖੋ ਜੀ, ਪੂਰੀ ਕੁਆਲਿਟੀ ਵਾਲੀ ਮੈਂ ਤੇ ਲੇਵੇ ਕੁਆਲਿਟੀ ਵਾਲੀ ਤੇ ਚੋਰਸ ਡੱਬਾ ਲੱਗਾ।
ਪੂਰਾ ਵੀਰ ਜੀ ਟੌਪ ਦਾ ਥਣ ਲੱਗਾ।
ਪੂਰੀ ਮਹੀਂ ਵੀ ਦੁੱਧ ਵਾਲੀ ਆ। ਇਹ ਕੋਈ ਵੀਰ ਭਰਾ ਨੇ ਆਪਣਾ ਅੰਦਾਜ਼ਾ।
ਸਹੀ ਗੱਲ ਹੈ।
ਬਾਕੀ ਵੀਰ ਜੀ ਇੱਕ ਵੱਡੀ ਗੱਲ ਪਤਾ ਮੇਨ ਕੀ ਆ?
ਹਾਂਜੀ ਹਾਂਜੀ।
ਕਈ ਲੋਕ ਸੋਚ ਲੈਂਦੇ ਵੀ ਇਹ ਸੱਤਰ ਪਝੱਤਰ ਹਜ਼ਾਰ ਦੀ, ਅੱਸੀ ਹਜ਼ਾਰ ਵਾਲੀ ਮਹੀਂ ਦੁੱਧ ਨਹੀਂ ਦਿੰਦੀ।
ਹਾਂਜੀ ਹਾਂਜੀ।
ਅੱਜ ਤੱਕ ਜਿੰਨਾ ਮਰਜ਼ੀ ਕੋਈ ਸਿਆਣਾ ਬਣ ਜੇ ਨਾ, ਦੁ- ਦੁੱਧ ਦੁੱਧ ਪੈਸਿਆਂ ਨਾਲ ਨਹੀਂ ਜੇ ਮਿਲਦਾ।
ਹਾਂ।
ਦੁੱਧ ਵੀਰ ਜੀ ਆਪਣੀ ਸੇਵਾ ਤੇ।
ਦੁੱਧ ਪੈਸਿਆਂ ਨਾਲ ਨਹੀਂ ਮਿਲਦਾ। ਇਹ ਜਗਰਾਵਾਂ ਮੇਲੇ ਦੇ ਵਿੱਚ ਮੁੰਡੇ ਨੇ ਝੋਟੀ ਪਾਈ ਇੱਕ ਲੱਖ ਦਸ ਹਜ਼ਾਰ ਦੀ, ਤਿੰਨ ਤਿੰਨ ਲੱਖ ਵਾਲੀਆਂ ਮਈਆਂ ਹਰਾ ਗਈ ਸੀ।
ਹਾਂਜੀ ਹਾਂਜੀ। ਸਹੀ ਗੱਲ ਹੈ।
ਤੇ ਹੋਰ ਵੀਰ।
ਤਿੰਨ ਤਿੰਨ ਲੱਖ ਵਾਲੀਆਂ ਮਈਆਂ ਹਰਾ ਗਈ, ਇੱਕ ਦਸ ਦੀ ਝੋਟੀ ਲਈ ਮੌੜ ਮੰਡੀ ਦੇ ਵਿੱਚੋਂ ਉਹਨੇ।
ਤੇ ਉਹਦੇ ਅਹ, ਪਹਿਲੇ ਨੰਬਰ ਤੇ ਮੱਝ ਆਈ ਸੀ ਤੇ ਆਪਣਾ ਵੀਰ ਦੇ ਲਾਗੇ ਪਿੰਡ, ਤੇ ਦੂਜੇ ਨੰਬਰ ਤੇ ਉਹਨਾਂ ਦੀ ਮੱਝ ਆਈ।
ਆਹੋ, ਤੇ ਜਿਹੜੀ ਸਾਰੀਆਂ ਮਈਆਂ ਚੰਗੇ ਚੰਗੇ ਚੈਂਪੀਅਨ ਮਈਆਂ ਉਹਨੇ ਹਰਾਈਆਂ ਜਿਹੜੇ ਮਹੀਂ ਨੇ।
ਉਹ ਮੱਝ ਨੇ ਇੱਧਰ ਲੱਖ ਵਾਲੀ ਮੱਝ ਨੇ।
ਇਹ ਇਹ ਦੁੱਧ ਪੈਸਿਆਂ ਨਾਲ ਥੋੜਾ ਮਿਲਦਾ ਆ, ਦੁੱਧ ਤੇ ਨਸਲ ਕੱਢ ਦਿੰਦੀ, ਭਾਵੇਂ ਸੱਤਰ ਹਜ਼ਾਰ ਵਾਲੀ ਮਹੀਂ, ਦੋ ਦੋ ਲੱਖ ਵਾਲੀ ਮਹੀਂ ਲਾ ਦੇ, ਇਹ ਉੱਥੇ ਤੇ ਮਿਲਦੀ ਜਾ ਕੇ ਕੁਆਲਿਟੀ।
ਇਹ ਸੇਵਾ ਦਾ ਕੁਆਲਿਟੀ।
ਜਿੰਨੇ ਰੁਪਈਏ ਤਾਂ ਨੂੰ ਲਾਈ ਜਾਏਗਾ, ਦੁੱਧ ਤੇ ਥੋੜਾ ਵਧਣਾ, ਭਾਵੇਂ ਗਾੜੀ ਕੁਆਲਿਟੀ ਵੱਧਦੀ।
ਸਹੀ ਗੱਲ ਹੈ, ਜਿਹੜੇ ਵੱਡੇ ਸ਼ੋਰੂਮ 'ਚ ਵੜਾਂਗੇ ਕੱਪੜਿਆਂ ਦੇ ਉੱਤੇ ਚਮਕ ਤੇ ਕੱਪੜੇ ਮਾੜੀ ਦੁਕਾਨ ਚੰਗੇ ਮਿਲ ਜਾਂਦੇ ਆ।
ਬਿਲਕੁਲ ਬਿਲਕੁਲ ਵੀਰ ਜੀ। ਆਹ ਵੇਖ ਵੀਰ ਮਹੀਂ,
ਸਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ।
ਇਹ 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 ਅੱਜ ਕੱਲੀ ਵੀਡੀਓ ਨਹੀਂ ਪਾਉਣੀ, ਅੱਜ ਇਹੋ ਚੀਜ਼ ਵਿਖਾਉਣੀ ਵੀ ਆਹ ਝੋਟੀ ਉਧਰ ਦੀ ਆ ਤੇ ਆਹ ਮਹੀਂ ਦੇਸੀ ਆ।
ਵੇਖੋ ਜੀ। ਠੀਕ ਹੈ ਜੀ।
ਆਹ ਮਹੀਂ ਦੇਸੀ ਆ, ਦੁੱਧ ਭਾਵੇਂ ਸਵਾ ਦੇ ਜਾਣ, ਸਿਰਫ ਗਾਲੇ ਬੰਨੇ ਕੁਆਲਿਟੀ ਆ।
ਸਹੀ ਗੱਲ ਬਾਈ ਜੀ। ਤੇ ਕੁਆਲਿਟੀ ਸਹੀ ਗੱਲ ਤੇ ਲੇਵਾ ਲੂਆ ਪਰ ਤੇ ਲੇਵਾ ਇਹਨੂੰ ਬਹੁਤ ਸੋਹਣਾ ਲੱਗਾ ਹੈ ਮੈਨੂੰ ਵੀ।
ਆਹ ਚੀਜ਼ਾਂ ਦੀ ਕੁਆ ਇਹਨਾਂ ਚੀਜ਼ਾਂ ਦੀ ਕੁਆਲਿਟੀ ਆ।
ਹਾਂਜੀ। ਤੇ ਲੇਵਾ ਇੱਧਰ ਵੀ ਵੇਖੋ, ਕੁਆਲਿਟੀ ਪੂਰਾ ਵਧੀਆ ਲੱਗਾ ਆ ਤੇ ਉਹਦੀ ਥੋੜੀ ਸਿੰਗ ਸਿੰਗ ਗੋਲ ਆ।
ਗੱਲ ਕੀ ਆ, ਜਿਹੜੀ ਗੱਲ ਹੈ ਜਿਹੜੀ ਗੱਲ ਹੈ ਵੀ ਕੁਆਲਿਟੀ ਉਹ ਉਹ ਜੇ ਉਹਦੀ ਮਾਸਾ ਉਹਦੀ ਮਾਸਾ ਰਕਮ ਜੇ ਵੱਧ ਆ ਨਾ, ਬਿਊਟੀ ਕੁਆਲਿਟੀ ਚੰਗੀ ਆ ਗਈ ਤੇ ਦੁੱਧ ਭਾਵੇਂ ਮੈਂ ਵੱਧ ਦੇ ਜੇ।
ਉਹ ਹੀ ਨਸਲ ਹੋਰ ਆ। ਹਾਂ। ਠੀਕ ਹੈ। ਭਾਈ ਆਹ ਦੇ ਜੀ। ਸਹੀ ਗੱਲ ਹੈ।
ਜਿਹੜੀ ਗੱਲ ਇਹ ਵੀਰ ਗੱਲ ਗੱਲਾਂ ਕਰ ਦਿੰਦੇ ਵੀਰ, ਇਹ ਥੋੜਾ ਵੀ
ਵੇਖੋ ਜੀ, ਥਣ ਲੇਵੇ ਦੀ ਲਬਾਜ ਦੀ ਬਹੁਤ ਸੋਹਣੀ ਹੈ। ਵੀ ਹਵਾ 'ਚ ਗੱਲਾਂ ਕਰਨ ਲੈਣੀਆਂ।
ਹਵਾ 'ਚ ਗੱਲਾਂ ਕਰ ਦਿੰਦੀਆਂ ਕੱਲੀ ਕੱਲੀ।
ਅੱਜ ਪੰਜ ਛੇ ਸਾਲ ਹੋ ਗਏ ਬਾਈ ਨਾਲ ਕੰਮ ਕਰਦੇ ਆ।
ਜੇ ਵੀਰ ਤੁਰੀ ਜਾਂਦੀ ਮੈਂ ਨਾ ਪਛਾਣੀਏ, ਫਿਰ ਫਾਇਦਾ ਕੀ ਆ? ਬਾਕੀ
ਵੱਡੀ ਵੱਡੀ ਮੈਂ ਵੇਚੀ ਆ। ਹਰ ਭੈਣ ਭਰਾ ਨਾਲ ਸ਼ੁਭੋ ਬਣਿਆ ਕੰਮ ਬਣਿਆ ਚਾਹੀਦਾ।
ਵੀਰ ਜੀ ਚੰਗੇ ਚੰਗੇ ਭਲਿਆਂ ਵੀਰਾਂ ਨੇ ਅੰਗਰੇਜ਼ ਮਾਨ ਆ ਵੀਰ ਆਪਣੇ ਕੋਲ ਪਾਤੜਾਂ ਸ਼ਹਿਰ ਦਾ ਕਲਾਕਾਰ, ਤੇ ਚੰਗੀ ਤੋਂ ਚੰਗੀ ਮਹੀਂ ਘਰ ਰੱਖੀ ਆ, ਤੇ ਅੱਜ ਤੱਕ ਪੰਜ ਸਾਲ ਹੋ ਚੱਲੇ ਆ, ਕਦੀ ਸਾਈ ਨਹੀਂ ਪਵਾਈ, ਤਾਂ ਮਾਲ ਜਾਂਦਾ ਉਹਦੇ ਘਰ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਇਦਾਂ ਹੀ ਮਾਲ ਜਾਂਦਾ।
ਵੱਡੇ ਵੱਡੇ ਡੀਐਸਪੀਆਂ ਤੱਕ ਵੀਰਾਂ ਨੇ ਸਾਡੇ ਕੋਲ ਮਹੀਆਂ ਮੰਗਾਈਆਂ ਆ ਐਦਾਂ ਹੀ।
ਠੀਕ ਹੈ ਜੀ।
ਜੇ ਜ- ਫੌਜੀ ਵੀਰਾਂ ਨੇ ਮਹੀਆਂ ਮੰਗਾਈਆਂ, ਜੇ ਯਕੀਨ ਕਰਦੇ ਆ ਵੀਰ ਭਰਾ ਚੰਗੇ।
ਇਦਾਂ ਹੀ।
ਇਹ ਨਹੀਂ ਅਸੀਂ ਵੀਰ ਹਵਾ 'ਚ ਗੱਲ ਨਹੀਂ ਕਰਦੇ ਵੀ ਅ, ਇਹ ਨਾ ਕੋਈ ਆਖੇ ਵੀ ਇਹ ਲੀੜੇ ਤੁਰੇ ਫਿਰਦੇ ਆ ਤੇ ਕਿਤੇ ਐਵੇਂ ਹੀ ਆ।
ਸਹੀ ਗੱਲ ਹੈ। ਵੀ ਅਸੀਂ ਇਹ ਨੀ ਕਹਿੰਦੇ ਵੀ ਅਸੀਂ ਵੀ ਦੁੱਧ ਦੇ ਧੋਤਾ ਤਾਂ ਪਹਿਲਾਂ ਹੀ ਪੈਂ ਦਿਨ ਤੋਂ ਗੱਲ ਹੈ ਕਿ ਦੁੱਧ ਦਾ ਧੋਤਾ ਤਾਂ ਕੋਈ ਨਹੀਂ ਹੈ।
ਇਹ ਨਾ ਕੋਈ ਆਖੇ ਵੀ ਐਵੇਂ ਹੀ ਆ, ਪਰ ਇਹੋ ਗੱਲ ਵੀ ਹਵਾ ਨਹੀਂ ਕਰੀਦੀ।
ਹਵਾ ਨਹੀਂ ਕਰੀਦੀ। ਸਹੀ ਗੱਲ ਹੈ।
ਚੰਗੇ ਚੰਗੇ ਵੀਰ ਭਰਾ ਨਾਲ ਮੇਲ ਮਿਲਾ ਤੇ ਚੰਗੀ ਤੋਂ ਚੰਗੀ ਢਾਈ ਢਾਈ ਤਿੰਨ ਤਿੰਨ ਲੱਖ ਦੀ ਵੀ ਮਹੀਂ ਵੇਚੀ।
ਸਹੀ ਗੱਲ ਬਾਈ ਜੀ, ਬਿਲਕੁਲ ਸਹੀ ਗੱਲ ਹੈ।
ਸਿਰਫ ਆਪਣੀ ਨਿਮਰਤਾ 'ਚ ਰਹਿੰਦੇ ਆ ਤੇ ਜਿਹੜੀ ਗੱਲ ਆ ਚੰਗੀ ਮਹੀਂ ਆ ਵੀਰ, ਅਸਲ ਚੀਜ਼
ਬਿਲਕੁਲ ਸਹੀ ਗੱਲ ਹੈ। ਬਿਲਕੁਲ। ਦੇਖੋ ਜੀ, ਦੱਸੋ ਬਾਈ ਜੀ ਕੀ ਫਿਰ ਇਹਦਾ ਪ੍ਰਾਈਸ ਰੱਖਿਆ ਜੀ?
ਬਿਲਕੁਲ ਜਾਇਜ਼ ਮੁੱਲ ਕਰਨ ਵੀਰ ਜੋ ਮਰਜ਼ੀ ਕਰਾਂ, ਜਿੰਨੇ ਦੀ ਮਹੀਂ ਦੇ ਦੇਣੀ ਹਾਂ ਨਾ ਜੀ।
ਹਾਂਜੀ।
ਦੁੱਧ ਵਧੀਆ ਮਹੀਂ, ਕੋਈ ਵੀਰ ਭਰਾ ਚੰਗਾ ਸੇਵਾ ਕਰਨਾ ਹੋਵੇ, ਦੁੱਧ ਤੇਰਾਂ ਚੌਦਾਂ ਕਿਲੋ ਮਹੀਂ ਭਰਨ ਵਾਲੀ ਆ।
ਹਾਂਜੀ।
ਇੱਕ ਪੰਜ ਦੀ ਹਾਂ ਨਾ ਮਹੀਂ ਦੇਣੀ, ਇੱਕ ਪੰਜ ਦੀ
ਇੱਕ ਪੰਜ ਦੀ ਕਰ ਦੋ ਬਾਈ ਜੀ ਮਾਨ ਪੰਜ ਵੀ।
ਪੂਰੇ ਲੱਖ ਦੀ ਵੀਰ ਦੇ ਦਾਂ।
ਲਓ ਜੀ, ਪੂਰੇ ਲੱਖ ਦੀ ਬਾਈ ਕਹਿੰਦਾ ਝੋਟੀ ਮੈਂ ਦੇ ਦਾਂਗੇ ਤੇ ਵਧੀਆ ਕੁਆਲਿਟੀ ਵਾਲੀ ਮੈਂ ਵੇਖੋ, ਬਹੁਤ ਸਾਫ਼ ਤੇ ਸੁਥਰੀ। ਠੀਕ ਹੈ।
ਬਿਲਕੁਲ ਜਾਇਜ਼ ਵੀਰ ਮਹੀਂ ਦਵਾਂਗੇ। ਇੱਕ ਦਿਨ ਦੀਆਂ ਵੀਰ ਦਸ ਦਸ ਮਈਆਂ ਵੇਚੀਆਂ, ਵੀਰਾਂ ਭਰਾਵਾਂ ਦੇ ਘਰ ਗਈਆਂ।
ਓਕੇ ਸਹੀ ਗੱਲ।
ਜੇ ਮਈਆਂ ਦੁੱਧ ਕੱਢਦੀਆਂ, ਦੁੱਧ ਮਾਲ ਵੇਖਦਾ ਤੇ ਫੇਰ ਹੀ ਆਉਂਦੀਆਂ ਜਾਂਦੀਆਂ, ਜਿਹੜੀ ਗੱਲ ਆ।
ਹਾਂਜੀ, ਫੇਰ ਆਉਂਦੀ ਜਾਂਦੀਆਂ ਤੇ ਬਿਲਕੁਲ ਬਿਲਕੁਲ ਸਹੀ ਗੱਲ ਆ। ਇਹ ਘਰ ਹੀ ਮੱਝਾਂ ਚੰਗੀਆਂ ਲਾਈਆਂ ਤੁਸੀਂ।
ਆਹ ਅਸਲ ਚੀਜ਼ ਆ ਬਿਲਕੁਲ। ਮਗਰ ਵੀ ਕੱਟੀ ਆ,
ਠੀਕ ਹੈ। ਕੱਟੀ ਮਗਰ ਉਹਦੇ ਮਰ ਗਈ।
ਮਗਰ ਵੀ ਕੱਟੀ, ਉਹਦੇ ਮਗਰ ਕੱਟਾ ਮੈਂ ਦੇ ਵੀ।
ਵੇਖੋ ਜੀ ਝੋਟੀ। ਠੀਕ ਹੈ।
ਪੂਰੀ ਜ਼ਬਰ ਤੇ ਕੁਆਲਿਟੀ ਵਾਲੀ ਝੋਟੀ ਆ ਸਿਰੇ ਦੀ। ਲੈ ਵੀਰ ਲੈ,
ਵੇਖੋ ਝੋਟੀ ਦੀ ਲੰਬਾਈ ਬੇਲ ਬਹੁਤ ਸੋਹਣੀ ਆ ਤੇ ਵਧੀਆ ਕੁਆਲਿਟੀ ਵਾਲੀ ਝੋਟੀ ਆ।
ਕੁਆਲਿਟੀ ਵਾਲੀ ਵੀਰ, ਸਾਫ ਸੁਥਰੀ ਆ, ਵਧੀਆ ਦੁੱਧ ਚਵਾਵਾਂ ਵੀਰ। ਇਸ ਟਾਈਮ ਤੇ ਹੁਣ ਬਾਰਾਂ ਕਿਲੋ ਹੋਊਗਾ ਕੱਟੀ, ਉਹ ਖਰਾਬ ਖਰਾ ਜਿਹੜਾ ਦੁੱਧ ਆ ਚਵਾਵਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਚੰਗੀ ਕੋਈ ਸੇਵਾ ਕਰੂ ਤੇ ਵੀਰ ਝੋਟੀ ਦੁੱਧ ਦੁੱਧ ਪੰਦਰਾਂ ਕਿਲੋ ਝੋਟੀ ਕੋਈ ਬਿਨਾਂ ਟਾਈਮ ਤੋਂ।
ਵੇਖੋ ਕੋਈ ਥਣਾ ਥਣਾ ਜਿਹੜੀ ਝੋਟੀ ਆਈ, ਕੋਈ ਟਾਈਮ ਨਹੀਂ ਲੱਗਾ, ਬਿਨਾਂ ਟਾਈਮ ਤੋਂ ਜੇ।
ਚੰਗੀ ਸੇਵਾ ਵਾਲਾ ਵੀਰ ਵੀਰ ਹੋਵੇ ਨਾ, ਪੰਦਰਾਂ ਕਿਲੋ ਕੱਟੀ ਕੋ ਦੁੱਧ ਚੋਦੋ।
ਤੇ ਬੱਚਾ ਕਿਤੇ ਦਾ?
ਮਗਰ ਕੱਟੀ ਉਹ ਪਰੇ ਬੈਠੀ,
ਬੱਚਾ ਉਹ ਪਰਲਾ ਜਵਾ ਕੇ ਦਾ।
ਦਸਾਂ ਦਿਨਾਂ ਦੀ ਸੂਈ, ਪਰਲੀ ਕੱਟੀ ਜੀ।
ਹਾਂ ਠੀਕ ਹੈ, ਓਕੇ ਜੀ। ਇਹ ਉਹ ਪਰਲੀ ਬਾਈ ਦਾ ਆ। ਹਾਂ
ਜਾਇਜ਼ ਵੀਰ ਬਿਲਕੁਲ ਦਵਾਂਗੇ, ਜਾਇਜ਼ ਭਾਅ ਨਾਲ ਝੋਟੀ। ਮੁੱਲ ਕਰਾਉਣਾ ਵੀਰ ਇੱਕ ਚਾਲੀ ਤੇ ਇੱਕ ਲੱਖ ਪੈਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਦੱਸੋ ਬਾਈ ਜੀ ਕੀ ਪ੍ਰਾਈਜ਼ ਇਹਦਾ? ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ ਦੀ, ਪਰ ਐ ਤਲਵਾਰ ਵਾਂਗੂ ਜੀ।
ਕਰ ਦੋ ਬਾਈ ਜੀ ਮਾਨ।
ਦੇ ਦਾਂਗੇ ਵੀਰ ਜੀ ਫਿਰ। ਇੱਕ ਤੀਹ ਦੇ ਦਾਂਗੇ।
ਇੱਕ ਤੀਹ ਦੀ,
ਇੱਕ ਤੀਹ ਦੀ।
ਹਾਂ ਨਹੀਂ,
ਇੱਕ ਤੀਹ ਦੀ ਹਾਂ ਨਾ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਨਹੀਂ।
ਪਰ ਜਿਹੜਾ ਵੀਰ ਭਰਾ ਇੱਕ ਤੀਹ ਦੀ ਝੋਟੀ ਲਊਗਾ ਨਾ, ਲੱਖ ਦੀ ਤੋਕੜ ਗੱਭਣੀ ਝੋਟੀ ਮੋੜ ਦੇ, ਸਿਰੇ ਦੀ ਝੋਟੀ ਆ,
ਹਾਂਜੀ, ਸਹੀ ਗੱਲ ਹੈ। ਲੱਖ ਦੀ ਝੋਟੀ, ਸੇਵਾ ਕਰੋ, ਅਜੇ ਕੱਚੀ ਸੂਈ ਹੈ ਪੂਰੀ ਹਨਾ। ਤੇ ਕਿੰਨੇ ਦਿਨ ਦੀ ਸੂਈ ਹੋਊਗੀ?
ਤਾਜੀ ਆ ਬਿਲਕੁਲ ਝੋਟੀ। ਅਜੇ ਵੀਰ ਦਸਾਂ ਦਿਨਾਂ ਦੀ ਸਾਰੀ।
ਦਾ ਇਹਦਾ ਬੱਚਾ ਕਿਹੜਾ ਸੀ?
ਉਹ ਕੱਟੀ ਮਗਰ।
ਇਹਦੀ ਮਗਰ ਵਾਲੀ ਕੱਟੀ ਤੇ ਉਹਦਾ ਮੈਂ ਤਾਂ ਅੱਗੇ ਬੱਚਾ ਬੱਚਾ ਜੀ, ਉਹਦਾ ਅੱਗੇ ਵੇਖ ਲਓ।
ਹਾਂਜੀ, ਉਹਦਾ ਐ ਇਲਾਕੇ ਦੇ ਵੀਰ ਮਜੀਠੇ ਏਰੀਏ ਦੇ ਵਿੱਚ ਨਾ ਸਭ ਤੋਂ ਜਾਇਜ਼ ਮਾਲ ਆ।
ਠੀਕ ਹੈ, ਦੇਖੋ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਆਵੇ ਮਈ
ਦੇਖੋ ਸੋਹਣੀ ਝੋਟੀ, ਕੁਆਲਿਟੀ ਵਾਲੀ, ਵਧੀਆ ਪਈਆਂ ਦਾ ਰੇਟ।
ਬਿਲਕੁਲ
ਆ ਵੀਰ
ਦੱਸੋ ਜੀ।
ਜਾਇਜ਼, ਤੋਕੜ ਗੱਭਣ ਮੱਝ ਆ। ਇਹ ਪੰਜਾਂ ਮਹੀਨੇ ਦੀ ਗੱਭਣ ਮੱਝ ਤੇ ਸੱਤ ਕਿਲੋ ਦੁੱਧ ਆ, ਛੇ ਕਿਲੋ ਕਰਕੇ ਕੋਈ ਲੈ ਜਾਏ ਵੀਰ ਭਰਾ, ਪਰ ਵਧੀਆ ਮਹੀਂ ਆ ਕੁਆਲਿਟੀ ਵਾਲੀ।
ਠੀਕ ਹੈ ਵੀਰ ਜੀ। ਹਾਂਜੀ, ਠੀਕ ਹੈ, ਠੀਕ ਹੈ। ਦੇਖੋ ਜੀ, ਆਖੋ ਪਛਾਣ ਲਓ ਕਿਹੜੀ ਆ।
ਲੈ ਵੀਰ ਘੁਮਾ ਲਿਆ।
ਦੱਸੋ ਜੀ ਬਾਈ ਜੀ ਕੀ ਪ੍ਰਾਈਸ ਦਾ?
ਜਾਇਜ਼ ਵੀਰ ਬਿਲਕੁਲ। ਜਿਹੜੀ ਗੱਲ ਹੈ ਵੀਰ, ਜੇ ਵੀਰ ਭਰਾ ਵੀਡੀਓ ਵੇਖਦੇ ਤੇ ਮਾਣ ਕਰਦੇ ਨਾ, ਇਹੋ ਇਹੋ ਜਿਹੀਆਂ ਮਈਆਂ ਆਨਲਾਈਨ ਘਰਾਂ ਦੇ ਵਿੱਚ ਇਦਾਂ ਮਈਆਂ ਘੱਲੀਆਂ ਆ, ਜਿਹੜੀਆਂ ਜਿਹਨਾਂ ਨੂੰ ਮਈਆਂ ਕਹਿੰਦੇ ਆ।
ਹਾਂਜੀ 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 ਹਾਂਜੀ।
ਜਦੋਂ ਵੀਰ
ਫਿਰ ਸਾਲ ਬਾਈ ਨਾਲ ਤਿੰਨ ਸਾਢੇ ਤਿੰਨ ਲੱਖ ਦੀ ਮੱਝ ਵੀ ਦੋ ਹਜ਼ਾਰ ਸਹੀ ਤੇ ਘਲਤੀ ਆ।
ਅੱਜ ਤੱਕ ਅੱਜ ਤੱਕ ਵੀਰ ਤਿੰਨ ਤਿੰਨ ਲੱਖ ਦੀ ਮਹੀਂ ਦੋ ਦੋ ਹਜ਼ਾਰ ਰੁਪਈਏ ਸਾਈ ਦੇ ਉੱਤੇ ਮਹੀਂ ਘੱਲੀ ਆ, ਤੇ ਉਹ ਵੀਰਾਂ ਨੂੰ ਗਾਲੇ ਬੰਨੇ ਚ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਤੇ ਅਸੀਂ ਉਹਨਾਂ ਤੋਂ ਵੱਡਾ ਵਿਸ਼ਵਾਸ ਕਰਕੇ ਮੈਂ ਨੂੰ ਘੱਲਦੇ ਆ।
ਬਿਲਕੁਲ ਸਹੀ ਗੱਲ ਆ ਵੀਰ ਜੀ, ਬਿਲਕੁਲ ਸਹੀ ਗੱਲ ਆ।
ਖਰਬੂਜੇ ਜਿੱਡਾ ਵੀਰ ਜੀ ਦਿਲ ਚਾਹੀਦਾ ਵਾ।
ਕੋਈ ਮੇਰੇ ਹਿਸਾਬ ਨਾਲ ਕੋਈ ਚੀਜ਼ ਆਨਲਾਈਨ ਮੰਗਾਵੇ ਨਾ ਤੇ ਉਹ ਨਹੀਂ ਪੈਸੇ ਪਾਉਂਦਾ।
ਸਭ ਤੋਂ ਪਹਿਲਾਂ ਵੀਰ ਜਦੋਂ ਨਵੀਂ ਨਵੀਂ ਵੀਡੀਓ ਪਾਈ ਤਾਂ ਬੰਦੇ ਇੱਕ ਨੇ ਆਪਣੇ ਯਾਰਾਂ ਨਾਲ ਉੱਥੇ ਸ਼ਰਤ ਲਾਈ ਵੀ ਪੰਜ ਸੌ ਰੁਪਈਆ ਸਾਈ ਪਾਈ ਆ ਤੇ ਦੋ ਮਈਆਂ ਲਈਆਂ, ਤੇ ਉਹਦੇ ਯਾਰ ਕਹਿੰਦੇ ਵੀ ਮਈਆਂ ਨਹੀਂ ਆਉਣੀਆਂ, ਤੇ ਉਹ ਦਸ ਹਜ਼ਾਰ ਰੁਪਈਆ ਸ਼ਰਤ ਲਾ ਕੇ ਬੈਠਾ ਸੀ।
ਹਾਂਜੀ,
ਜਦੋਂ ਉਹਦੇ ਘਰ ਮਈਆਂ ਚਲ ਗਈਆਂ ਤੇ ਫਿਰ ਮੈਨੂੰ ਗੱਲ ਦੱਸੀ ਸੀ ਉਹਨੇ,
ਦੋ ਹਾਰ ਗਿਆ ਬੰਦਾ ਦੂਜਾ ਬਿਲੇ
ਤੇ ਸ਼ਰਤ ਜਿੱਤਿਆ ਇਹ ਬੰਦਾ ਕਹਿੰਦਾ ਵੀ ਵਾਕਿਆ ਉਹ ਯਕੀਨ ਰੱਖਿਆ। ਇਹ ਹਨਾ ਗੱਲ ਆ ਵੀਰ, ਮਈਆਂ ਅੱਜ ਤੱਕ ਅਸੀਂ ਮਾਲਕ ਲੈਂਦੇ ਇਦਾਂ ਤੇ ਬਿਲਕੁਲ ਜਾਇਜ਼ ਮਹੀਂ ਵੀਰ ਦੇ ਦਾਂਗੇ।
ਵਿੱਚ ਯਕੀਨ ਰੱਖਿਆ। ਸਹੀ ਗੱਲ, ਮਹਾਰਾਜ ਦੀ ਕਿਰਪਾ ਆ ਬਾਜੀ, ਸੱਚਾ ਸੁੱਚਾ ਕੰਮ ਚੱਲਦਾ ਰਹਿੰਦਾ।
ਮਹੀਂ ਕੋਈ ਏਰੀਏ ਦੇ ਵਿੱਚ ਫਿਰ ਇਲਾਕੇ 'ਚ ਮਹੀਂ ਨਹੀਂ ਦੇ ਸਕਦਾ, ਬਿਲਕੁਲ ਜਾਇਜ਼ ਜਿੰਨੇ ਦੀ ਮਹੀਂ ਦੇ ਦੇਣੀ ਆ।
ਦੱਸੋ ਬਾਈ ਜੀ ਕੀ ਪ੍ਰਾਈਸ ਆ?
ਮੁੱਲ ਕਰ ਲਓ ਫਿਰ ਪਚਵੰਜਾ, ਪੰਜਾਹ, ਸੰਤਾਲੀ ਹਜ਼ਾਰ ਦੀ। ਹਾਂ ਨਾ ਹਾਂ ਨਾ ਹੀ, ਪਰ ਚੰਗੀ ਮਹੀਂ ਆ, ਜਿਹੜਾ ਮਰਜ਼ੀ ਵੀਰ ਭਰਾ ਚੋਲੇ ਚੋ।
ਸੰਤਾਲੀ ਹਜ਼ਾਰ ਦੀ। ਹਾਂਜੀ, ਕਰ ਦੋਗੇ ਬਾਈ?
ਵੀਰ ਜੀ।
ਠੀਕ ਆ, ਜਾਇਜ਼ ਆ।
ਜਾਇਜ਼ ਆ ਵੀਰ, ਬਿਲਕੁਲ ਜਾਇਜ਼
ਚਲੋ ਕਰ ਦਿਓ ਜੇ ਵੀਰ ਭਰਾ ਘਰ ਆ ਜਾਊਗਾ।
ਕਰਦਾ ਵੀਰ ਮੌਕੇ ਤੇ ਮਾਨ।
ਚਲੋ ਠੀਕ ਹੈ, ਮੌਕੇ ਤੇ ਮਾਨ ਕਰ ਦਿਓ। ਦੱਸੋ ਜੀ ਵੈੜ ਬਾਰੇ।
ਵੈੜ ਵੀਰ ਤੋਕੜੀ ਆ ਵਛੀ।
ਵੈੜ ਤੋਕੜੀ ਕੱਲੀ?
ਹਾਂਜੀ ਹਾਂਜੀ, ਤੋਕੜੀ ਆ ਵਛੀ ਤੇ ਦੁੱਧ ਅੱਠ ਕਿਲੋ ਜੀ, ਵਧੀਆ ਪਰ ਸਿੱਧੀ ਵਛੀ ਵੱਡੀ।
ਠੀਕ ਹੈ, ਠੀਕ ਹੈ।
ਡੰਗਰ ਵੀਰ ਭਾਵੇਂ ਛੋਟਾ ਹੋਵੇ ਵੱਡਾ ਹੋਵੇ, ਆਊਗਾ ਨਸਲ ਬਰੀਡ ਵਾਲਾ।
ਦੇਖੋ ਜੀ, ਫਾਰਮ ਵਾਲੀ ਵੈੜ ਆ, ਵਧੀਆ। ਠੀਕ ਹੈ ਜੀ, ਲੈ ਆਓ ਜੀ।
ਹਾਂ, ਵੱਡੀ ਵਛੀ ਵੀਰ ਪੂਰੀ ਐ।
ਦੇਖੋ ਜੀ, ਪੂਰੀ ਲੰਬੇਲ ਬੂਲ ਵੱਛੀ ਦੀ ਬਹੁਤ ਸੋਹਣੀ ਹੈ। ਗਾਂ ਜੋ ਤਿਆਰ ਹੋ ਗਈ ਤੇ ਬਹੁਤ ਅੱਬਲ ਬਾਨੀ ਆ।
ਇਹੋ ਜਿਹਾ ਡੰਗਰ ਵੀਰ ਤੋਕੜਾ ਜਾਨਵਰ ਆਪਣੇ ਕੋਲ ਉਹ ਹੁੰਦਾ ਜਿਹੜਾ ਆਪਣੇ ਕੋਲ ਸੱਜਰ ਵੇਚ ਕੇ ਜਾਂਦਾ ਵਾ।
ਹਾਂਜੀ,
ਪਚਾਸੀ ਹਜ਼ਾਰ ਦੀ ਵੈੜ ਸੱਜਰ ਵੇਚੀ ਆ, ਵੀਡੀਓ ਦੇ ਵੇਖ ਕੇ ਵੀ।
ਪਚਾਸੀ ਹਜ਼ਾਰ ਦੀ। ਠੀਕ ਆ ਜੀ।
ਵੱਡੀ ਵਛੀ ਪਚਾਸੀ ਹਜ਼ਾਰ ਦੀ ਸੱਜਰ ਵੇਚੀ ਸੀ।
ਚਲੋ ਜੀ, ਹੁਣ ਬਾਈਆਂ ਕਹਿੰਦੇ ਆ ਵੀ ਤੋਕੜ ਹੋਈ ਆ, ਜਿੰਨਾ ਵਧੀਆ ਦੁੱਧ ਦੇ ਸਕਦੀ ਆ, ਸੇਵਾ ਕਰੋ ਹੋਰ ਦਊਗੀ।
ਫੇਰ ਗਾਂ ਲੈ ਗਏ ਸੱਜਰ ਵੱਡੀ, ਬਿਲਕੁਲ ਜਾਇਜ਼ ਵੀਰ ਵੀਹ ਹਜ਼ਾਰ ਦੀ ਵੈੜ ਦੇ ਦਾਂਗੇ ਜਾਇਜ਼।
ਵੀਹ ਹਜ਼ਾਰ ਦੀ।
ਬਿਲਕੁਲ ਜਾਇਜ਼।
ਠੀਕ ਹੈ ਜੀ, ਕਰ ਦਿਓ ਮਾਣ ਕੇ ਘਰ ਭੈਣ ਭਰਾ ਮੌਕੇ ਦੇ ਤੇ।
ਹੋ ਜੂ ਮੌਕੇ ਤੇ ਵੀ ਥੋੜਾ ਬਹੁਤ, ਪਰ ਚੰਗੀ ਵਛੀ ਸਾਫ।
ਵੇਖੋ ਸਾਫ ਵੱਛੀ ਕਿ ਵੀ ਗਾਂ ਤਿਆਰ ਕਰਨਾ, ਕਿਉਂ ਵੀ ਵੀਹ ਹਜ਼ਾਰ ਦੀ ਜੇ ਪੰਜ ਛੇ ਕਿਲੋ ਦੁੱਧ ਦੇਈ ਜਾਵੇ ਨਾ, ਵੱਛੀ ਪਾਲਣ ਨਾਲੋਂ ਚੰਗੀ ਆ।
ਬਿਲਕੁਲ ਬਿਲਕੁਲ ਬਿਲਕੁਲ
ਵੀਹ ਵੀਹ ਪੰਜੀ ਪੰਜੀ ਹਜ਼ਾਰ ਦੀਆਂ ਵੱਛੀਆਂ ਹੋਈਆਂ ਔਂਸਰਾਂ ਜਿਨ੍ਹਾਂ ਨੇ ਦੁੱਧ ਨਹੀਂ ਦੇਣਾ ਹਨਾ।
ਜਾਇਜ਼ ਵੀਰ ਜੀ, ਬਿਲਕੁਲ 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 ਵੀਰ ਜੀ, ਚੰਗੀ ਵਛੀ
ਬਿਲਕੁਲ
ਤੇ ਇਹਨੂੰ ਇੱਕੋ ਟੀਕਾ ਲਵਾਓ ਤੇ ਖਲੋਜ ਨਹੀਂ ਕਰਮ ਵਾਲੀ, ਤੇ ਨਾਲੇ ਦੁੱਧ ਦੇਈ ਜਾਣਾ ਚਾਰ ਪੰਜ ਕਿਲੋ।
ਦੁੱਧ ਵਾਲੀ ਵੈੜ ਆ, ਸੇਵਾ ਕਰੇ ਵਧੀਆ
ਬਿਲਕੁਲ।
ਵੀਹ ਹਜ਼ਾਰ ਰੁਪਇਆ ਬਿਲਕੁਲ ਜਾਇਜ਼ ਰੇਟ ਹੈ।
ਵੈੜ ਦੁੱਧ।
ਠੀਕ ਹੈ ਬਾਈ ਜੀ, ਬਹੁਤ ਵਧੀਆ ਬਾਈਆਂ ਦੇ ਰੇਟ ਆ। ਲਾਈਕ ਕਮੈਂਟ ਸ਼ੇਅਰ ਕਰੋ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਹੋਣਾ ਕੋ
ਬਾਕੀ ਵੀਰ ਜੀ ਡੰਗਰ ਚੰਗੇ ਤੋਂ ਚੰਗੇ ਆਉਣਗੇ, ਸਾਫ ਸੁਥਰੇ ਵਧੀਆ ਤੋਂ ਵਧੀਆ ਜਾਨਵਰ ਆਉਣਗੇ ਤੇ ਏਦਾਂ ਮੈਂ ਨਾ
ਖਿੱਚ ਕੇ ਰੱਖੋ ਕੰਮ ਬਸ ਬਾਈ ਜੀ।
ਵੱਡੀਆਂ ਝੋਟੀਆਂ ਵੀਰ ਜੀ ਆਪਣਾ ਲਈਆਂ ਵਾ, ਬਸ ਪਹੁੰਚ ਜਾਣੀਆਂ ਆਪਾਂ ਕੋਲ ਥੋੜੇ ਜਿਹੇ
ਹਾਂਜੀ, ਠੀਕ ਆ।
ਟੌਪ ਤੋਂ ਟੌਪ ਦੀ ਮਹੀਂ ਆਊਗੀ ਵੀਰ, ਏਦਾਂ ਮਹੀਆਂ ਹੀ ਜਾਂਦੀਆਂ, ਜਿਹੜੀ ਗੱਲ ਏਦਾਂ ਹੀ ਜਾਂਦੀਆਂ ਰਹਿਣਗੀਆਂ।
ਟਾਈਮ ਤੱਕ।
ਵਿਸ਼ਵਾਸ ਦੀ ਗੱਲ ਹੈ ਬਾਈ ਜੀ, ਫਿਕਰ ਚੱਕਰ
ਬਿਲਕੁਲ ਬਿਲਕੁਲ ਵੀਰ ਜੀ।
ਵੱਡੇ ਚੁੱਕ।
ਚੱਕਰ ਕੋਈ ਨਹੀਂ।
ਬਾਕੀ ਵੀਰ ਜੀ ਜਿਹੜੇ ਦੇ ਬੰਦੇ ਹੈਗੇ ਨਾ ਦਿਲ ਵਾਲੇ, ਉੱਨੀ ਇੱਕੀ ਵੱਧ ਘੱਟ ਵੀ ਹੋਵੇ ਤਾਂ ਮੈਂ ਉਹਨੂੰ ਝੱਲਦੇ ਆ।
ਹਾਂ, ਮੈਂ ਹੁਣ ਚੱਲਦੇ ਆ
ਤੇ ਜੇ ਜੇ ਕੋਈ ਜਿਹੜੇ ਬੰਦੇ ਨੇ ਨਹੀਂ ਕਦੀ ਡੰਗਰ ਰੱਖਿਆ, ਚੁੱਕਣਾ ਤੇ ਯੋਗ ਲੱਗਦਾ ਹੈ।
ਬਾਕੀ ਕਿਉਂ ਬਾਈ, ਉਧਰ ਉਧਰ ਗੱਲਾਂ ਕਰੋ ਸਿੱਧੀ, ਸਾਡੇ ਕੋਲ ਡੰਗਰ ਖਰੀਦਾ ਜਿਹੜੇ ਭੈਣ ਭਰਾ ਨੇ ਖਾਨਾ ਗੱਲ ਕਰੋ।
ਬਿਲਕੁਲ
ਬਿਲਕੁਲ।
ਸਹੀ ਗੱਲ ਹੈ ਨਾ ਵੀ ਇਹ ਤੇ ਅੱਧੇ ਕਿੱਲੇ ਦੇ ਘਰ ਆ, ਮਹਾਰਾਜ ਦੀ ਕਿਰਪਾ ਸਭ ਮਾਲਕ ਦਾ ਦਿੱਤਾ ਆ ਹਨਾ, ਤੇ ਛੱਡ ਕੇ ਥੋੜਾ ਜਾਣਾ ਕਦੇ।
ਬਾਕੀ ਲਾਈਕ ਹਾਂ ਬਿਲਕੁਲ ਬਿਲਕੁਲ ਵੀਰ ਜੀ। ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰੇ ਤੇ ਜਿੰਨੇ ਵੀਰ ਭਰਾ ਜੁੜੇ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਬਾਈ।
ਤੇ ਜਾਨਵਰ ਆਪਣੇ ਕੋਲ ਟੌਪ ਤੋਂ ਟੌਪ ਦੇ ਹੁੰਦੇ, ਵਧੀਆ ਤੋਂ ਵਧੀਆ ਕੁਆਲਿਟੀ।
ਹਾਂਜੀ, ਬੋਲ ਦਿਓ ਭਾਜੀ, ਐਡਰੈਸ ਬੋਲ ਦਿਓ।
ਫੋਨ ਨੰਬਰ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਦੇ ਪਿੰਡ ਤੋਂ।
ਹਾਂਜੀ, ਠੀਕ, ਪਿੰਡ ਭੋਮਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।